ਕੁਹਕਟ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕ ਬਰੀਆ।
ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, ਕਾਨੜਾ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਇਹ ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਦੁਆਰਾ ਪਾਠ ਸਰਵਣ ਕੀਤਾ ਗਿਆ ਹੈ। ਧੰਨ ਗੁਰੂ ਅਰਜਨ ਦੇਵ ਜੀ ਇਸ ਪਾਵਨ ਸ਼ਬਦ ਦੇ ਅੰਦਰ ਕੁਝ ਸਮਾਜ ਦੇ ਅੰਦਰ ਬੁਰਿਆਈਆਂ ਹਨ, ਔਗਣ ਨੇ, ਉਹਨਾਂ ਨੂੰ ਚਿਤਾਰਦੇ ਹੋਏ ਸਾਨੂੰ ਉਹਨਾਂ ਬੁਰਿਆਈਆਂ, ਉਹਨਾਂ ਔਗਣਾਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਨਾ ਦੇ ਰਹੇ ਹਨ। ਕੁਹਕਤ, ਕੁਹਕਤ ਦਾ ਅਰਥ ਹੁੰਦਾ ਹੈ ਕੂਕਣਾ, ਕਰਲਾਉਣਾ। ਕਪਟ ਦਾ ਅਰਥ ਹੁੰਦਾ ਹੈ ਛਲ ਕਪਟ ਕਰਨਾ। ਖਪਟ ਦਾ ਅਰਥ ਹੁੰਦਾ ਹੈ ਖਪਤ ਕਰਨੀ, ਖਪੀ ਜਾਣਾ। ਖਲ ਗਰਜਤ, ਖਲ ਦਾ ਅਰਥ ਹੈ ਮੂਰਖ ਤੇ ਗਰਜ ਦਾ ਅਰਥ ਹੈ ਗਰਜਣਾ। ਮਰਜਤ ਮੀਚ ਅਨਕ ਬਰੀਆ, ਮਰਜਤ ਦਾ ਅਰਥ ਹੈ ਮਰਨਾ, ਮੀਚ ਦਾ ਅਰਥ ਹੈ ਮੌਤ, ਅਨੇਕ ਦਾ ਅਰਥ ਹੈ ਬਹੁਤ ਵਾਰੀ, ਬਰੀਆ ਦਾ ਅਰਥ ਹੈ ਬਾਰੀਆਂ। ਇਹ ਸਾਰੇ ਹੀ ਔਗਣ ਨੇ, ਸਾਰੀਆਂ ਹੀ ਬੁਰਿਆਈਆਂ ਨੇ। ਇਹਨਾਂ ਸਾਰਿਆਂ ਤੋਂ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਸਾਨੂੰ ਸੁਚੇਤ ਕਰਦੇ ਨੇ, ਅਸੀਂ ਬਚ ਕੇ ਰਹਿਣਾ ਹੈ। ਕੁਹਕਤ ਦਸ ਪ੍ਰਕਾਰ ਦੇ ਪਾਪ ਮੰਨੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਪਾਪ ਨੇ ਜਿਹੜੇ ਉਹ ਮਨ ਦੇ ਨੇ, ਤਿੰਨ ਪਾਪ ਨੇ ਜਿਹੜੇ ਉਹ ਸਰੀਰ ਦੇ ਨੇ, ਚਾਰ ਪਾਪ ਨੇ ਜਿਹੜੇ ਉਹ ਸਾਡੀ ਰਸਨਾ ਦੇ ਨੇ। ਮਨ ਦੇ ਤਿੰਨ ਪਾਪ ਨੇ, ਮਨ ਕਰਕੇ ਕਿਸੇ ਦੇ ਸਰੀਰ ਦਾ ਬੁਰਾ ਸੋਚਣਾ, ਮਨ ਕਰਕੇ ਕਿਸੇ ਦੀ ਇੱਜ਼ਤ ਦਾ ਬੁਰਾ ਸੋਚਣਾ, ਮਨ ਕਰਕੇ ਕਿਸੇ ਦੇ ਧਨ ਦਾ ਬੁਰਾ ਸੋਚਣਾ, ਇਹ ਮਨ ਦੇ ਤਿੰਨ ਪਾਪ ਨੇ। ਜੇ ਥੋੜ੍ਹਾ ਜਿਹਾ ਧਿਆਨ ਦੇ ਨਾਲ ਵੇਖੀਏ ਤੇ ਮਨੁੱਖ ਦੇ ਕੋਲੇ ਕੁਝ ਵੀ ਨਹੀਂ, ਤਿੰਨ ਹੀ ਚੀਜ਼ਾਂ ਨੇ। ਉਸ ਦਾ ਸਰੀਰ ਏ ਤੇ ਸਰੀਰ ਦਾ ਨਿਰਵਾਹ ਕਰਨ ਦੇ ਲਈ ਧਨ ਦੌਲਤ ਏ, ਤੇ ਸਮਾਜ ਦੇ ਵਿੱਚ ਚੰਗਾ ਬਣਨ ਦੇ ਲਈ ਉਸ ਦੀ ਇੱਜ਼ਤ ਹੈ, ਹੋਰ ਕੁਝ ਵੀ ਨਹੀਂ।
ਇਸੇ ਤਰ੍ਹਾਂ ਫਿਰ ਤਿੰਨ ਪਾਪ ਨੇ ਜਿਹੜੇ ਉਹ ਸਰੀਰ ਦੇ ਨੇ। ਸਰੀਰ ਕਰਕੇ ਕਿਸੇ ਸਰੀਰ ਦਾ ਅੰਤ ਕਰਨਾ, ਕਿਸੇ ਸਰੀਰ ਨੂੰ ਆਪਣੇ ਸਰੀਰ ਕਰਕੇ ਦੁੱਖ ਦੇਣਾ ਜਾਂ ਆਪਣੇ ਸਰੀਰ ਦੇ ਸੁੱਖ ਦੇ ਲਈ ਕਿਸੇ ਹੋਰ ਦੇ ਸਰੀਰ ਨੂੰ ਦੁਖੀ ਕਰਨਾ। ਇਸੇ ਤਰ੍ਹਾਂ ਇਸ ਸਰੀਰ ਕਰਕੇ ਕਿਸੇ ਦੀ ਇੱਜ਼ਤ ਵਰਾਨ ਕਰਨੀ, ਸਰੀਰ ਦੇ ਨਾਲ ਕਿਸੇ ਦਾ ਧਨ ਚੋਰੀ ਕਰਨਾ, ਇਹ ਤਿੰਨ ਪਾਪ ਬਣ ਗਏ ਨੇ ਸਰੀਰ ਕਰਕੇ। ਪਹਿਲੋਂ ਮਨ ਕਰਕੇ ਸੋਚਿਆ ਪਾਪ ਨੇ, ਸਰੀਰ ਕਰਕੇ ਕਰ ਦਿੱਤੇ ਤੇ ਫਿਰ ਅਪਰਾਧ ਹੋ ਗਏ ਨੇ, ਗੁਨਾਹ ਹੋ ਗਿਆ ਹੈ। ਇਸੇ ਤਰ੍ਹਾਂ ਜ਼ਬਾਨ ਦੇ ਨਾਲ ਕਿਸੇ ਦੀ ਇੱਜ਼ਤ ਦਾ ਖਿਲਵਾੜ ਕਰਨਾ, ਭਾਵ ਇਸ ਤਰ੍ਹਾਂ ਦੇ ਸ਼ਬਦ ਉਚਾਰਨ ਕਰਨੇ ਜਿਹਨੂੰ ਗੁਰਬਾਣੀ ਦੇ ਅੰਦਰ ਨਿੰਦਿਆ ਚੁਗਲੀ ਆਖਿਆ ਹੈ। ਕਿਸੇ ਦੀ ਇੱਜ਼ਤ ਦੀ, ਕਿਸੇ ਦੀ ਧਨ ਦੀ, ਕਿਸੇ ਦੀ ਸਰੀਰ ਦੀ। ਚੌਥਾ ਗੁਨਾਹ ਜਿਹੜਾ ਉਹ ਗੁਰੂ ਮਹਾਰਾਜ ਜੀ ਇੱਥੇ ਦਰਜ ਕਰ ਰਹੇ ਨੇ, ਕੁਹਕਤ। ਲੋੜ ਤੋਂ ਬਿਨਾਂ ਜਿਹੜਾ ਬੋਲਣਾ ਹੈ ਇਹਨੂੰ ਕੁਹਕਤ ਆਖਿਆ ਜਾਂਦਾ ਹੈ। ਜਿਹੜਾ ਬਿਨਾਂ ਮਤਲਬ ਤੋਂ ਬੋਲਣਾ ਹੈ ਇਸ ਨੂੰ ਗੁਰਬਾਣੀ ਦੇ ਅੰਦਰ ਕੁਹਕਤ ਆਖਿਆ। ਵਰਜਿਆ ਗੁਰੂ ਮਹਾਰਾਜ ਜੀ ਨੇ ਸਾਨੂੰ ਬਈ ਨਹੀਂ, ਜਿਤਨੇ ਦੀ ਲੋੜ ਹੈ ਉਤਨਾ ਬੋਲਣਾ ਹੈ, ਸੰਜਮ ਦੇ ਵਿੱਚ ਰਹਿਣਾ ਹੈ, ਸੰਜਮ ਦੇ ਨਾਲ ਬੋਲਣਾ ਹੈ। ਤੇ ਜੇ ਅਸੀਂ ਬਿਨਾਂ ਮਤਲਬ ਤੋਂ ਬੋਲਦੇ ਹਾਂ, ਬਿਨਾਂ ਕਿਸੇ ਕਾਰਨ ਤੋਂ ਬੋਲਦੇ ਹਾਂ, ਤੇ ਉਹ ਫਿਰ ਇਹ ਜ਼ਬਾਨ ਦਾ ਜਿਹੜਾ ਚੌਥਾ ਪਾਪ ਹੈ ਨਾ ਉਹ ਬਣ ਜਾਂਦਾ, ਚੌਥਾ ਗੁਨਾਹ ਬਣ ਜਾਂਦਾ। ਐਵੇਂ ਅਵਾ ਤਵਾ ਬੋਲੀ ਜਾਣਾ, ਬੇਮਤਲਬਿਆ ਬੋਲੀ ਜਾਣਾ, ਇਹ ਸਾਰਾ ਕੁਝ ਜਿਹੜਾ ਇਹ ਜ਼ਬਾਨ ਦਾ ਪਾਪ ਹੈ। ਜ਼ਬਾਨ ਕਰਕੇ ਇਹ ਚੌਥਾ ਪਾਪ ਹੋ ਰਿਹਾ ਹੈ। ਤਾਂ ਕਰਕੇ ਗੁਰੂ ਮਹਾਰਾਜ ਜੀ ਸਾਨੂੰ ਵਰਜਦੇ ਨੇ ਕੁਹਕਤ। ਕਪਟ ਦਾ ਅਰਥ ਹੁੰਦਾ ਹੈ ਛਲ। ਦੂਜੇ ਨੰਬਰ ਤੇ ਕਪਟ ਆਇਆ। ਕਪਟ ਦਾ ਅਰਥ ਹੈ ਛਲ। ਛਲ, ਫਰੇਬ, ਧੋਖਾ, ਇਹ ਸਾਰੇ ਕੁਝ ਹੀ ਕਪਟ ਦੇ ਵਿੱਚ ਆ ਜਾਂਦੇ ਨੇ। ਕਿਸੇ ਦੇ ਇਹਨੂੰ ਕਪਟ ਆਖਿਆ ਜਾਂਦਾ ਹੈ। ਕਹਿਣਾ ਕੁਝ ਤੇ ਕਰ ਕੁਝ ਹੋਰ ਦੇਣਾ, ਇਹ ਛਲ ਹੁੰਦਾ ਹੈ। ਤੀਸਰੇ ਨੰਬਰ ਤੇ ਆਇਆ ਹੈ ਖਪਟ। ਇਹ ਸ਼ਬਦ ਜਿਹੜਾ ਇਹ ਖਪਤ ਤੋਂ ਬਣਿਆ ਹੈ। ਐਵੇਂ ਖਪਾ ਹੋਈ ਜਾਣਾ, ਐਵੇਂ ਹੀ ਆਪਣਾ ਖਪਾ ਕਰੀ ਜਾਣਾ।
ਜਿਵੇਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਤੇ ਆਪਣੀ ਰੋਜੀ ਰੋਟੀ ਦੇ ਲਈ ਬੜੀ ਮਿਹਨਤ ਕਰਦੇ ਹਾਂ, ਆਪਣੀ ਰੋਜੀ ਰੋਟੀ ਦੇ ਲਈ ਅਸੀਂ ਖਪਾ ਕਰਦੇ ਹਾਂ, ਇਹ ਯੋਗ ਹੈ, ਇਹ ਗਲਤ ਨਹੀਂ। ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਗੁਰਸਿੱਖੀ ਮਾਰਗ ਦੇ ਜਿਹੜੇ ਤਿੰਨ ਸਿਧਾਂਤ ਬਣਾਏ ਨੇ ਨਾ, ਉਹਨਾਂ ਦੇ ਵਿੱਚੋਂ ਪਹਿਲਾ ਸਿਧਾਂਤ ਤੇਰਾ ਆਪ ਦਾ ਵੀ ਗੁਜ਼ਾਰਾ ਚੱਲੇਗਾ, ਸਮਾਜ ਦੇ ਵਿੱਚ ਤੂੰ ਵਿਚਰਨ ਜੋਗਾ, ਬਹਿਣ ਉੱਠਣ ਜੋਗਾ ਰਵੇਂਗਾ, ਤੇਰਾ ਕਾਰੋਬਾਰ ਚੱਲਦਾ ਰਹੇਗਾ। ਨਾਮ ਜਪ, ਨਾਮ ਵੀ ਜਪਣਾ ਹੈ ਤੇ ਵੰਡ ਕੇ ਵੀ ਛਕਣਾ ਹੈ। ਗੁਰੂ ਨਾਨਕ ਦੇਵ ਜੀ ਦੇ ਤਿੰਨ ਸਿਧਾਂਤ ਨੇ, ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਫਿਰ ਇਹ ਖਪਟ ਖਪਾ ਕੀ ਏ? ਖਪਾ ਉਹ ਏ ਜਿਹਦੇ ਵਿੱਚੋਂ ਕੁਝ ਨਿਕਲੇ ਨਾ, ਜਿਹਦਾ ਕੁਝ ਪ੍ਰਮਾਣ ਏ ਜਿਹੜਾ ਉਹ ਵਧੀਆ ਨਾ ਨਿਕਲੇ। ਜਿਵੇਂ ਕੋਈ ਬੰਦਾ ਏ, ਉਹ ਧੁੱਪ ਦੇ ਵਿੱਚ ਬੈਠਾ ਹੋਇਆ ਹੈ, ਹੁਣ ਧੁੱਪ ਦੇ ਵਿੱਚ ਬੈਠਾ, ਧੁੱਪ ਦੇ ਵਿੱਚ ਖਪਾ ਹੋ ਰਿਹਾ ਹੈ, ਇੱਥੋਂ ਨਿਕਲਣਾ ਕੀ ਹੈ? ਕੁਝ ਵੀ ਨਹੀਂ, ਬਿਨਾਂ ਮਤਲਬ ਤੋਂ ਬੈਠਾ ਹੈ। ਇਸ ਤਰ੍ਹਾਂ ਜੀਵਨ ਦੇ ਕੁਝ ਇਸ ਤਰ੍ਹਾਂ ਦੇ ਕੰਮ ਨੇ ਜਿਨ੍ਹਾਂ ਨੂੰ ਖਪਟ ਆਖਿਆ। ਗੁਰੂ ਮਹਾਰਾਜ ਜੀ ਨੇ ਆਖਿਆ ਮੈਂ ਖਪਾ ਕਰਨਾ ਹੀ ਹੈ। ਇਹ ਵੀ ਇੱਕ ਗੁਨਾਹ ਬਣ ਜਾਂਦਾ ਹੈ। ਖਲ, ਖਲ ਆਖਦੇ ਨੇ ਮੂਰਖ ਨੂੰ, ਤੇ ਮੂਰਖ ਕੌਣ ਹੁੰਦਾ ਹੈ? ਜਿਹਨੂੰ ਗੱਲ ਦੀ ਸਮਝ ਨਾ ਆਵੇ। ਜਿਹਨੂੰ ਗੱਲ ਦੀ ਸਮਝ ਆ ਜਾਵੇ ਉਹ ਮੂਰਖ ਨਹੀਂ ਹੁੰਦਾ। ਜਿਹੜਾ ਗੱਲ ਨੂੰ ਸਮਝ ਜਾਵੇ, ਚਲੋ ਆਪ ਨੂੰ ਨਹੀਂ ਪਤਾ। ਗਰਜਣਾ। ਤੇ ਅੱਗੇ ਮਰਜਤ ਮੀਚ ਅਨਕ ਬਰੀਆ, ਜਿਹੜੇ ਪ੍ਰਾਣੀ ਦੇ ਅੰਦਰ ਇਸ ਤਰ੍ਹਾਂ ਦੇ ਔਗਣ ਨੇ, ਕੁਹਕਤ ਐਵੇਂ ਹੀ ਅਬਾ ਤਬਾ ਬੋਲਦਾ ਹੈ, ਕਪਟ ਛਲ ਫਰੇਬ ਕਰਦਾ ਹੈ, ਉਹਦੀ ਗਤੀ ਨਹੀਂ ਹੁੰਦੀ। ਉਹ ਫਿਰ ਜੰਮਣ ਮਰਨ ਦੇ ਚੱਕਰ ਦੇ ਵਿੱਚ ਪਿਆ ਰਹਿੰਦਾ, ਕਦੇ ਕਿਸੇ ਜੂਨ ਦੇ ਵਿੱਚ ਗਿਆ ਚਲਾ, ਕਦੇ ਕਿਸੇ ਜੂਨ ਦੇ ਵਿੱਚ ਗਿਆ ਚਲਾ, ਇਸ ਤਰ੍ਹਾਂ ਉਹ ਮਰਦਾ ਰਹਿੰਦਾ ਹੈ। ਤੇ ਸਮਾਜ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਨੁੱਖ ਹੈ ਨਾ ਜਿਹੜਾ ਉਹ ਮਰਦਾ ਰਹਿੰਦਾ ਹੈ। ਇਹ ਮਰਨਾ ਕੋਈ ਇੱਕ ਪ੍ਰਕਾਰ ਦਾ ਨਹੀਂ, ਪੰਜ ਪ੍ਰਕਾਰ ਦਾ ਮਰਨਾ ਹੈ। ਇੱਕ ਹੈ ਰਾਜਨੀਤਿਕ ਮੌਤ ਹੋ ਜਾਣੀ।
ਜਿਵੇਂ ਅਸੀਂ ਵੇਖਦੇ ਹਾਂ, ਕਈ ਪਾਰਟੀਆਂ ਨੇ ਰਾਜਨੀਤੀ ਦੇ ਵਿੱਚ ਬੜੀਆਂ ਅਗਾਊ ਹੁੰਦੀਆਂ ਨੇ, ਕਈ ਕਈ ਸਾਲ ਉਹ ਰਾਜ ਕਰ ਜਾਂਦੀਆਂ ਨੇ, ਪਰ ਕੋਈ ਇਸ ਤਰ੍ਹਾਂ ਦਾ ਕਰਮ ਹੋ ਜਾਂਦਾ ਹੈ, ਮੁੜ ਕੇ ਫਿਰ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਇਹਨਾਂ ਦੀ ਰਾਜਨੀਤਿਕ ਮੌਤ ਹੋ ਗਈ, ਇਹ ਉੱਠਣਗੇ ਨਹੀਂ। ਜਿਹੜਾ ਦੁਬਾਰੇ ਨਾ ਉੱਠ ਸਕੇ, ਉਹਨਾਂ ਤਾਂ ਗੁਰਸਿੱਖ ਸਨ ਜਿਹੜੇ ਕੁਰਬਾਨੀ ਦੇ ਦਿੰਦੇ ਸਨ, ਸਰੀਰ ਤਿਆਗ ਦਿੰਦੇ ਸਨ, ਖੋਪਰੇ ਲਵਾ ਲੈਂਦੇ ਸਨ, ਬੰਦ ਬੰਦ ਕਟਵਾ ਦਿੰਦੇ ਸਨ, ਪਰ ਧਰਮ ਤੋਂ ਨਹੀਂ ਸੀ ਡਿੱਗਦੇ, ਕਿਉਂਕਿ ਧਾਰਮਿਕ ਮੌਤ ਹੈ ਜਿਹੜੀ, ਜਿਸ ਮਨੁੱਖ ਦੀ ਧਾਰਮਿਕ ਮੌਤ ਹੋ ਗਈ ਉਹ ਫਿਰ ਖੜ੍ਹਾ ਨਹੀਂ ਹੋ ਸਕਦਾ, ਉੱਠ ਨਹੀਂ ਸਕਦਾ। ਰਾਜਨੀਤਿਕ ਮੌਤ, ਧਾਰਮਿਕ ਮੌਤ ਤੇ ਸਮਾਜਿਕ ਮੌਤ। ਅਸੀਂ ਸਾਰੇ ਸਮਾਜ ਦੇ ਵਿੱਚ ਇੱਕ ਦੂਜੇ ਦੇ ਨਾਲ ਕੋਈ ਨਾ ਕੋਈ ਵਿਵਹਾਰ ਜ਼ਰੂਰ ਰੱਖਦੇ ਹਾਂ, ਵਰਤਾਓ ਜ਼ਰੂਰ ਰੱਖਦੇ ਹਾਂ, ਤੇ ਜਿਸ ਦਾ ਤਿਆਗ ਸਾਰਾ ਸਮਾਜ ਕਰ ਦੇਵੇ ਵੀ ਇਹਨੂੰ ਆਪਾਂ ਮੂੰਹ ਨਹੀਂ ਲਾਣਾ, ਜਿਵੇਂ ਉਹਦੇ ਨਾਲ ਰੋਟੀ ਬੇਟੀ ਦਾ ਜਿਹੜਾ ਰਿਸ਼ਤਾ ਉਹ ਨਾ ਕੀਤਾ ਜਾਵੇ, ਸਮਾਜ ਦੇ ਵਿੱਚ ਕਿਸੇ ਕਾਰ ਵਿਹਾਰ ਦੇ ਵਿੱਚ ਉਹਨੂੰ ਸਾਕ ਸੰਬੰਧੀ ਜਿਹੜੇ ਨੇ ਜਾਂ ਹੋਰ ਸਾਰੇ ਤਿਆਗ ਦੇਣ, ਇਹ ਸਮਾਜਿਕ ਮੌਤ ਹੋ ਗਈ ਹੈ। ਹੁਣ ਸਮਾਜ ਉਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਗੁਰਸਿੱਖ ਉਹ ਇਹਦੇ ਨਾਲ ਕੋਈ ਕਿਸੇ ਪ੍ਰਕਾਰ ਦਾ ਵਿਹਾਰ ਨਹੀਂ ਰੱਖੇਗਾ। ਇਹ ਸਮਾਜਿਕ ਮੌਤ ਹੈ, ਸਮਾਜਿਕ ਮੌਤ ਹੋ ਗਈ। ਰਾਜਨੀਤਿਕ ਮੌਤ ਹੈ, ਧਾਰਮਿਕ ਮੌਤ ਹੈ, ਤੀਸਰੀ ਮੌਤ ਹੈ ਜਿਹੜੀ ਸਮਾਜਿਕ ਮੌਤ ਹੈ, ਤੇ ਚੌਥੀ ਮੌਤ ਹੈ ਜਿਹੜੀ ਉਹ ਜ਼ਮੀਰ ਦੀ ਮੌਤ ਹੈ। ਜਿਹੜੇ ਬੰਦੇ ਦੀ ਜ਼ਮੀਰ ਮਰ ਜਾਵੇ ਉਹਨੂੰ ਫਿਰ ਆਪਣੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਹੁੰਦੀ। ਇੱਜ਼ਤ ਦੀ ਮੌਤ ਆਖ ਲਓ ਜਾਂ ਜ਼ਮੀਰ ਦੀ। ਜਿਹੜੇ ਮਨੁੱਖ ਦੀ ਜ਼ਮੀਰ ਮਰ ਜਾਵੇ, ਜਿਹੜੇ ਮਨੁੱਖ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਅਣਖ ਨਾ ਰਵੇ, ਉਹਦੀ ਜ਼ਮੀਰ ਮਰ ਗਈ ਹੈ, ਉਹਦੀ ਮੌਤ ਹੋ ਗਈ ਹੈ। ਉਹਦੇ ਵੱਲੋਂ ਕੁਝ ਮੌਤ ਹੈ ਜਿਹੜੀ ਇਹ ਸਰੀਰ ਦੀ ਮੌਤ ਹੈ, ਸਰੀਰ ਕਰਕੇ ਮਰ ਜਾਣਾ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜਾ ਪ੍ਰਾਣੀ ਕੁਹਕਤ ਐਵੇਂ ਅਬਾ ਤਬਾ ਬੋਲਦਾ ਹੈ, ਕਪਟ ਛਲ ਫਰੇਬ ਕਰਦਾ ਹੈ, ਖਪਟ ਖਪਾ ਹੁੰਦਾ ਹੈ, ਖਲ ਮੂਰਖ ਹੈ, ਗਰਜਤ ਹੰਕਾਰ ਦੇ ਵਿੱਚ ਗਰਜਦਾ ਹੈ, ਮਰਜਤ ਮੀਚ ਅਣਖ ਬਰੀਆ, ਤੇ ਮਰਦਾ ਹੈ ਉਹ ਜੀਵਨ ਤੋਂ ਲੈ ਕੇ ਵਿਸ਼ਰਾਮ ਲਾ ਕੇ ਅੱਗੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਅਹੰ ਮਤ, ਜਿੱਥੇ ਗੁਰੂ ਮਹਾਰਾਜ ਜੀ ਨੇ ਪਿਛਲੇ ਔਗਣ ਦੱਸੇ ਨੇ ਨਾ ਰਉ ਵਾਲੀਆਂ ਤੁਕਾਂ ਦੇ ਵਿੱਚ, ਉੱਥੇ ਇਹ ਵੀ ਔਗਣ ਨੇ। ਅਹੰ ਕਹਿੰਦੇ ਨੇ ਹੰਕਾਰ, ਮਤ ਮਸਤ ਰਹਿਣਾ, ਜਿਹੜਾ ਪ੍ਰਾਣੀ ਹੰਕਾਰ ਦੇ ਵਿੱਚ ਮਸਤ ਹੈ, ਅਨਰਤ, ਪਰਮਾਤਮਾ ਨੂੰ, ਵਾਹਿਗੁਰੂ ਨੂੰ, ਆਪਣੇ ਗੁਰੂ ਕੁਮਿਤ, ਜਿਹਨੂੰ ਸਾਥ ਦੇਣ ਵਾਲੇ ਜਿਹੜੇ ਮਿੱਤਰ ਨੇ, ਜਿਹਦੇ ਸਾਥੀ ਸਾਰੇ ਹੀ ਖੋਟੇ ਨੇ, ਮਾੜੀ ਮੱਤ ਵਾਲੇ ਨੇ। ਹਿੱਤ, ਜਿਹੜਾ ਇਹਨਾਂ ਦੇ ਨਾਲ ਪਿਆਰ ਕਰਦਾ, ਕੁਮਿਤ ਹਿੱਤ, ਉੱਪਰ ਉਸ ਨੂੰ ਵੇਖ ਰਿਹਾ ਹੈ। ਮੈਂ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਯਤਨ ਕਰਾਂ ਤਾਂ ਕਿ ਗੱਲ ਦੀ ਸਮਝ ਆ ਜਾਵੇ। ਧੰਨ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ, ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਸਾਨੂੰ ਸੋਝੀ ਦਿੱਤੀ ਹੈ ਕਿ ਹੇ ਗੁਰੂ ਸਵਾਰਿਆ, ਐਵੇਂ ਲੋੜ ਨਾ। ਜਿਹੜਾ ਮਨੁੱਖ ਇਸ ਤਰ੍ਹਾਂ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਕਈ ਪ੍ਰਕਾਰ ਵਾਰੀ ਕਈ ਪ੍ਰਕਾਰ ਦੀਆਂ ਮੌਤਾਂ ਦੇ ਨਾਲ ਮਰਦਾ ਹੈ। ਫਿਰ ਗੁਰੂ ਮਹਾਰਾਜ ਜੀ ਨੇ ਵਿਸ਼ਰਾਮ ਲਾ ਕੇ ਕਿਰਪਾ ਕੀਤੀ, ਅਹੂੰ ਮਤ, ਜਿਸ ਦੀ ਮੱਤ ਦੇ ਵਿੱਚ ਹੰਕਾਰ ਹੈ ਜਾਂ ਕਿ ਹੰਕਾਰ ਦੇ ਵਿੱਚ ਮਸਤ ਰਹਿੰਦਾ, ਹੰਕਾਰ ਵਾਲੀ ਮੱਤ ਵਾਲਾ ਹੈ। ਅਨਰਤ, ਗੁਰੂ ਦੇ ਚਰਨਾਂ ਦੇ ਨਾਲ ਪਿਆਰ ਨਹੀਂ, ਹੋਰ ਪਾਸੇ ਪਿਆਰ ਹੈ, ਕਬਰਾਂ ਨਾਲ ਪਿਆਰ ਹੈ, ਮੜੀਆਂ ਮਸਾਣੀਆਂ ਦੇ ਨਾਲ ਪਿਆਰ ਹੈ। ਕੁਮਿਤ ਹਿੱਤ, ਤੇ ਜਿਹੜਾ ਮਾੜਿਆਂ ਨੂੰ ਹਿੱਤ ਕਰਦਾ ਹੈ, ਮਾੜਿਆਂ ਦੇ ਨਾਲ ਪ੍ਰੇਮ ਰੱਖਦਾ ਹੈ, ਬੁਰਿਆਂ ਦੇ ਨਾਲ ਹਿੱਤ ਰੱਖਦਾ ਹੈ। ਪ੍ਰੀਤਮ ਪੇਖਤ, ਗੁਰੂ ਮਹਾਰਾਜ ਜੀ ਕਹਿੰਦੇ ਨੇ ਉਹਨੂੰ ਕੁਝ ਆਖਣ। ਭ੍ਰਮਤ ਲਾਖ ਗਰੀਆ, ਭਰਮਤ ਇਹਦੇ ਵੀ ਦੋ ਅਰਥ ਨੇ। ਭਰਮਤ ਫਿਰਦਾ ਹੈ, ਲਾਖ ਗਰੀਆ, ਗਰੀਆ ਦਾ ਅਰਥ ਜੇ ਗਲੀਆਂ ਕਰੀਏ ਤੇ ਲਾਖ ਲੱਖਾਂ ਹੀ ਗਲੀਆਂ ਦੇ ਵਿੱਚ ਘੁੰਮਣ ਵਾਲਾ, ਭਾਵ ਅਵਾਰਾਗਰਦੀ ਕਰਨ ਵਾਲਾ, ਜਾਂ ਭਰਮਤ ਲਾਖ ਗਰੀਆ, ਉਹ ਲੱਖਾਂ ਵਾਰੀ ਭਰਮਦਾ ਹੈ ਤੇ ਗਲ ਜਾਂਦਾ ਹੈ, ਨਾਸ ਹੋ ਜਾਂਦਾ ਹੈ। ਫਿਰ ਉਹ ਪਰਮਾਤਮਾ ਉੱਪਰ ਵੇਖਦਾ ਹੈ, ਉਸ ਨੂੰ ਇੱਕ ਦੋ ਚਾਰ ਨਹੀਂ, ਪਤਾ ਨਹੀਂ ਕਿੰਨੀਆਂ ਕੁ ਲੱਖਾਂ ਜੂਨਾਂ ਦੇ ਵਿੱਚ ਪਾ ਕੇ, ਇਸ ਭਰਮ ਦੇ ਵਿੱਚ ਪਾ।
ਮਾਤ ਕੋਪ ਜਰੀਆ।
ਦੂਸਰੀ ਪੌੜੀ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਅਨਿਤ। ਅਨਿਤ ਦਾ ਅਰਥ ਹੁੰਦਾ ਝੂਠ ਵਿਵਹਾਰ, ਜਿਹਦਾ ਵਿਵਹਾਰ ਝੂਠ ਵਾਲਾ ਹੈ। ਜਿਹੜਾ ਮਨੁੱਖ ਆਪਣੇ ਵਿਵਹਾਰ ਦੇ ਵਿੱਚ ਝੂਠ ਬੋਲਦਾ ਹੈ, ਜਿਸ ਦਾ ਵਿਵਹਾਰ ਝੂਠ ਵਾਲਾ ਹੈ, ਝੂਠਾ ਵਿਵਹਾਰ ਕਰਦਾ ਹੈ, ਹੀਨਤ ਵਾਲਾ ਹੈ, ਭਾਵ ਗਲਤ ਆਚਰਣ ਵਾਲਾ ਹੈ, ਠੀਕ ਆਚਰਣ ਨਹੀਂ, ਜਿਸ ਦਾ ਆਚਰਣ ਦੀ ਜਿਹੜੀ ਵਿਧੀ ਹੈ ਨਾ ਉਹ ਠੀਕ ਨਹੀਂ, ਹੀਨਤਾਈ ਵਾਲੀ ਹੈ, ਗਲਤ ਹੈ। ਮਮ ਮਮਤਾ ਮਦ ਹੰਕਾਰ, ਜਿਵੇਂ ਆਪਾਂ ਵੇਖਦੇ ਹਾਂ ਸਮਾਜ ਦੇ ਵਿੱਚ ਹਰ ਇੱਕ ਮਨੁੱਖ ਕਾਰੋਬਾਰ ਕਰਦਾ ਹੈ, ਹਰ ਇੱਕ ਮਨੁੱਖ ਦਾ ਵਿਵਹਾਰ ਹੈ, ਦੇਣਾ ਲੈਣਾ ਜਿਹੜਾ ਨਾ ਇਹਨੂੰ ਵਿਵਹਾਰ ਆਖਦੇ ਨੇ।
ਇੱਕ ਦੂਜੇ ਦੇ ਨਾਲ ਦੇਣਾ ਲੈਣਾ ਜਿਹੜਾ ਇਹ ਵਿਹਾਰ ਹੈ, ਜਿਹੜੇ ਮਨੁੱਖ ਨੇ ਇਸ ਵਿਹਾਰ ਦੇ ਵਿੱਚ ਝੂਠੋ ਝੂਠ ਦੀ ਵਰਤੋਂ ਕੀਤੀ ਹੈ, ਝੂਠਾ ਵਿਹਾਰ ਕਰਦਾ ਹੈ। ਆਚਾਰ ਬਿਦਹੀਨਤ, ਤੇ ਜਿਸ ਦੇ ਜੀਵਨ ਦਾ ਆਚਰਣ ਹੈ ਜਿਹੜਾ ਉਹ ਖੋਟੀ ਵਿਧੀ ਨਾਲ ਹੈ, ਬੁਰਾ ਆਚਰਣ ਹੈ, ਠੀਕ ਨਹੀਂ, ਚਾਲ ਚੱਲਣ ਚੰਗੇ ਨਹੀਂ ਹੈਗੇ ਜਿਸ ਦੇ। ਮਮ ਮਦ ਮਾਤ, ਜਿਹੜਾ ਮਮਤਾ ਤੇ ਕ੍ਰੋਧ ਦੇ ਵਿੱਚ ਮਾਤ ਮਸਤ ਰਹਿੰਦਾ ਹੈ, ਕੋਪ ਜਰੀਆ ਤੇ ਅੱਗ ਦੇ ਵਿੱਚ ਸੜਦਾ ਹੈ। ਪ੍ਰੀਤਮ ਪੇਖਤ, ਗੁਰੂ ਮਹਾਰਾਜ ਜੀ ਕਹਿੰਦੇ ਨੇ ਉਸ ਨੂੰ ਵੀ ਫਿਰ ਪਰਮਾਤਮਾ ਵੇਖਦਾ ਹੈ ਜੀ।
ਕਰੁਣ ਕਿਰਪਾਲ ਗੋਪਾਲ ਦੀਨ ਬੰਦ, ਨਾਨਕ ਉਦਰ ਸ਼ਰਨ ਪਰੀਆ।
ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਦੇ ਨੇ, ਜਿਹੜੇ ਗੁਰਸਿੱਖ ਨੇ ਨਾ ਉਹ ਪ੍ਰਭੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦੇ ਨੇ। ਕਰਨ ਕਿਰਪਾਲ ਗੋਪਾਲ ਦੀਨ ਬੰਧ, ਹੇ ਵਾਹਿਗੁਰੂ ਤੂੰ ਕਿਰਪਾ ਕਰਨ ਵਾਲਾ ਹੈ, ਕਿਰਪਾਲਤਾ ਦਾ ਦਾਤਾ ਹੈ, ਸਾਡੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ। ਦੀਨ ਬੰਧ, ਅਸੀਂ ਦੀਨ ਹਾਂ ਤੇ ਤੇਰੇ ਅੱਗੇ ਬੰਦਨਾ ਕਰਨ ਵਾਲੇ ਹਾਂ, ਯਾਨੀ ਤੂੰ ਦੀਨਾਂ ਦੀ ਬੰਦਨਾ ਨੂੰ ਪ੍ਰਵਾਨ ਕਰਨ ਵਾਲਾ ਹੈ, ਦੀਨਾਂ ਦਾ ਬੰਧੂ ਹੈ। ਨਾਨਕ ਉਦਰ ਸ਼ਰਨ ਪਰੀਆ, ਜਿਹੜਾ ਉਹ ਸੱਚੇ ਸਤਿਗੁਰ ਦੀ ਸ਼ਰਨ ਦੇ ਵਿੱਚ ਪੈ ਜਾਂਦਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਉਸ ਦਾ ਫਿਰ ਭਲਾ ਹੋ ਜਾਂਦਾ ਹੈ ਜੀ।
ਕਾਨੜਾ ਮਹਲਾ ਪੰਜਵਾਂ। ਜੀ ਪ੍ਰਾਨ ਮਾਨ ਦਾਤਾ।
ਪਾਵਨ ਸ਼ਬਦ ਕਾਨੜਾ ਰਾਗ ਦੇ ਅੰਦਰ ਇਹ ਦੂਸਰਾ ਸ਼ਬਦ ਹੈ। ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਦੋ ਦੋ ਪੌੜੀਆਂ ਦੇ ਸ਼ਬਦ ਨੇ, ਨਿੱਕੇ ਨਿੱਕੇ ਸ਼ਬਦ ਨੇ। ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਵੇਖ ਪ੍ਰਾਣੀ ਤੈਨੂੰ ਸਾਰਾ ਕੁਝ ਹੀ ਜਿਹੜਾ ਨਾ ਉਹ ਪਰਮਾਤਮਾ ਤੋਂ ਮਿਲਿਆ, ਤੇਰਾ ਆਪਣਾ ਕੁਝ ਵੀ ਨਹੀਂ ਹੈਗਾ। ਅਸੀਂ ਸਵਾਸ ਲੈਂਦੇ ਹਾਂ ਹਵਾ ਦੇ ਵਿੱਚ, ਇਹ ਹਵਾ ਵੀ ਸਾਨੂੰ ਵਾਹਿਗੁਰੂ ਤੋਂ ਪ੍ਰਾਪਤ ਹੁੰਦੀ ਏ। ਅਸੀਂ ਖੁੱਲ੍ਹੇ ਵਾਤਾਵਰਨ ਦੇ ਵਿੱਚ ਵਿਚਰ ਰਹੇ ਹਾਂ, ਇਹ ਵੀ ਵਾਹਿਗੁਰੂ ਦੀ ਕਿਰਪਾ, ਉਸ ਤੋਂ ਹੀ ਦਾਤਾਂ ਮਿਲਦੀਆਂ ਨੇ। ਦਿਨ ਚੜ੍ਹਦਾ ਸਾਨੂੰ ਵਸਤੂਆਂ ਵੇਖਣ ਵਾਸਤੇ ਪ੍ਰਕਾਸ਼ ਮਿਲ ਜਾਂਦਾ ਹੈ, ਵੀ ਵਾਹਿਗੁਰੂ ਤੋਂ ਮਿਲਦਾ ਹੈ, ਉਸ ਪਰਮਾਤਮਾ ਤੋਂ ਮਿਲਦਾ ਹੈ। ਸਾਡਾ ਇੱਥੇ ਕੁਝ ਵੀ ਨਹੀਂ। ਜੀ ਪ੍ਰਾਣ ਮਾਣ ਦਾਤਾ, ਪ੍ਰਾਣ ਮਾਣ ਦਾਤਾ, ਸਾਡੇ ਜੀ ਨੂੰ ਪ੍ਰਾਣ ਦੇਣ ਵਾਲਾ, ਮਾਣ ਬਖਸ਼ਣ ਵਾਲਾ, ਇਹ ਦਾਤਾਂ ਦੇਣ ਵਾਲਾ ਜਿਹੜਾ ਹੈ ਇਹ ਅਕਾਲ ਪੁਰਖ ਵਾਹਿਗੁਰੂ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਹੀ ਸਾਨੂੰ ਸਾਰੀਆਂ ਦਾਤਾਂ ਬਖਸ਼ਿਸ਼ ਕੀਤੀਆਂ ਹੋਈਆਂ ਹਨ ਜੀ।
ਹਰ ਬਿਸਰਤੇ ਹੀ ਹਾਨ।
ਤੇ ਜਦੋਂ ਅਸੀਂ ਹਰੀ ਪਰਮਾਤਮਾ ਨੂੰ ਵਿਸਾਰ ਦਿੰਦੇ ਹਾਂ ਤੇ ਫਿਰ ਇੱਧਰ ਨਾ ਸਾਡਾ ਨੁਕਸਾਨ ਹੋਣ ਲੱਗ ਜਾਂਦਾ ਹੈ। ਥੋੜ੍ਹਾ ਗੌਰ ਦੇ ਨਾਲ ਸੁਣਿਓ। ਧੰਨ ਗੁਰੂ ਅਰਜਨ ਦੇਵ ਜੀ ਨੇ ਕਿਰਪਾ ਕੀਤੀ ਹੈ, ਸਾਨੂੰ ਸੋਝੀ ਦਿੱਤੀ ਹੈ ਵੀ ਸਾਰਾ ਕੁਝ ਪਰਮਾਤਮਾ ਦਾ ਦਿੱਤਾ, ਵਾਹਿਗੁਰੂ ਦਾ ਦਿੱਤਾ ਹੈ। ਜਿਸ ਦਿਨ ਅਸੀਂ ਵਾਹਿਗੁਰੂ ਨੂੰ ਭੁੱਲ ਜਾਂਦੇ ਹਾਂ, ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਤੇ ਫਿਰ ਸਾਡਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਹਾਨ ਦਾ ਅਰਥ ਹੁੰਦਾ ਹਾਨੀ, ਨੁਕਸਾਨ ਹੋਣਾ। ਕਾਹਦਾ ਨੁਕਸਾਨ ਹੁੰਦਾ? ਮਾਣ, ਸਾਡੀ ਇੱਜ਼ਤ ਘਟਣੀ ਸ਼ੁਰੂ ਹੋ ਜਾਂਦੀ ਹੈ। ਪ੍ਰਾਣ, ਜੋ ਸਾਡੇ ਸਵਾਸ ਘੱਟ ਚੱਲਦੇ ਨੇ ਨਾ, ਉਹ ਘਟਣੇ ਸ਼ੁਰੂ ਹੋ ਜਾਂਦੇ ਨੇ। ਆਪ ਜੀ ਨੇ ਕਈ ਵਾਰੀ ਇਹ ਸਰਵਣ ਕੀਤਾ ਹੋਣਾ ਹੈ, ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋ ਜਾਗੇ ਨਿਤ। ਇੱਕ ਪਾਵਨ ਸ਼ਬਦ ਦੇ ਨਾਲ ਸਾਨੂੰ ਇਹ ਦੱਸਦੇ ਨੇ, ਸਾਨੂੰ ਜੋ ਕੁਝ ਵੀ ਮਿਲਿਆ, ਮਾਣ ਮਿਲਿਆ ਹੈ, ਸਤਿਕਾਰ ਮਿਲਿਆ ਹੈ, ਸੰਤਾਨ ਮਿਲੀ, ਔਲਾਦ ਮਿਲੀ ਹੈ। ਸਮਾਜ ਦੇ ਅੰਦਰ ਆਪ ਜੀ ਨੇ ਵੇਖਿਆ ਹੋਣਾ ਹੈ, ਗੁਰੂ ਦੀ ਬੜੀ ਕਿਰਪਾ ਹੁੰਦੀ ਹੈ, ਸਭ ਕੁਝ ਹੀ ਹੁੰਦਾ ਹੈ। ਪਰਿਵਾਰ ਵੀ ਬੜਾ ਖੁੱਲ੍ਹਾ ਹੁੰਦਾ ਹੈ, ਘਰ ਦੇ ਵਿੱਚ ਧਨ ਦੌਲਤ ਵੀ ਬਹੁਤ ਹੈ, ਗਹਿਮਾ ਗਹਿਮੀ ਰੰਗਾ ਰੰਗੀ ਬਣੀ ਹੋਈ ਹੈ, ਸਭ ਮੌਜਾਂ ਕਰਦੇ ਨੇ। ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਹੈ ਜਿਹੜੀ ਉਹ ਹੋ ਰਹੀ ਹੈ, ਪਤਾ ਨਹੀਂ ਕਿਹਦੇ ਤੋਂ ਹੋ ਰਹੀ ਹੈ ਤੇ ਕਿਵੇਂ ਹੋ ਰਹੀ ਹੈ। ਉਸ ਗਲਤੀ ਕਰਕੇ, ਉਸ ਔਗਣ ਕਰਕੇ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਹੈ ਕਿ ਪਰਿਵਾਰ ਦੇ ਵਿੱਚ ਅੱਗੇ ਪੀੜ੍ਹੀ ਵਧਣ ਵਾਲਾ ਹੀ ਕੋਈ ਨਹੀਂ ਰਹਿੰਦਾ, ਪਰ ਪੀੜ੍ਹੀ ਅੱਗੇ ਵੱਧਦੀ ਨਹੀਂ, ਉੱਥੇ ਹੀ ਰੁਕ ਜਾਂਦੀ ਹੈ। ਬਸ ਇਹੀ ਗੁਰੂ ਮਹਾਰਾਜ ਜੀ ਦੱਸਦੇ ਨੇ, ਹਰ ਬਿਸਰਤੇ ਹੀ ਹਾਨ, ਬਸ ਰੱਬ ਨੂੰ ਉਹ ਵੀ ਰੁਕ ਜੇਗੀ, ਮਾਣ ਪ੍ਰਿਸ਼ਟਾ ਸਮਝਾ ਸਮਾਜ ਦੇ ਵਿੱਚ ਉਹ ਵੀ ਰੁਕ ਜੇਗੀ ਜਿਸ ਦਿਨ ਉਸ ਪਰਮਾਤਮਾ ਨੂੰ ਭੁੱਲ ਗਿਆ। ਹੋਰ ਵੀ ਬੜੇ ਇਸ ਤਰ੍ਹਾਂ ਦੇ ਗੁਰਬਾਣੀ ਦੇ ਅੰਦਰ ਦ੍ਰਿਸ਼ਟਾਂਤ ਹੁੰਦੇ ਨੇ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਉ ਕਰਾਏ ਦਾ ਵੀ ਘਾਹ ਖੋਤਣ ਲਾ ਦਿੰਦਾ ਹੈ। ਜਿਸ ਵਕਤ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਦੇ ਵਿੱਚ ਪਾਇਆ ਸੀ ਤੇ ਇਹ ਹੁਕਮ ਹੋਇਆ ਸੀ ਵੀ ਇਹਨੂੰ ਇੱਕ ਪਿਆਲੇ ਤੋਂ ਵੱਧ ਪਾਣੀ ਹੈ ਜਿਹੜਾ ਉਹ ਨਹੀਂ ਦੇਣਾ, ਇਸ ਤੋਂ ਜ਼ਿਆਦਾ ਪਾਣੀ ਇਹਨੂੰ ਨਹੀਂ ਦੇਣਾ ਤੇ ਇੱਕ ਰੋਟੀ ਹੈ ਜਿਹੜੀ ਉਹ ਟਾਈਮ ਦੀ ਦੇਣੀ ਹੈ। ਸ਼ਾਹਜਹਾਂ ਸੀ ਜਿਹੜਾ ਇਹ ਬੜਾ ਸ਼ੇਰ ਹੈ, ਜੇ ਕਿਸੇ ਨੇ ਇਹਦੇ ਸ਼ੇਰ ਪੜ੍ਹੇ ਹੋਣ, ਇਹਦੀ ਕਵਿਤਾ ਕਹਾਣੀਆਂ ਪੜ੍ਹੀਆਂ ਹੋਣ ਤੇ ਉਹਨੂੰ ਜ਼ਰੂਰ ਪਤਾ ਹੋਏਗਾ। ਇਹ ਫਿਰ ਲਿਖਦਾ ਹੈਗੇ ਤੇ ਅਰਬੀ ਫਾਰਸੀ ਦੇ ਵਿੱਚ ਨੇ, ਮੈਂ ਪੰਜਾਬੀ ਦੇ ਵਿੱਚੋਂ ਲੱਥਾ ਕਰਕੇ ਦੱਸਾਂਗਾ। ਇਹ ਜਦੋਂ ਕੈਦ ਦੇ ਵਿੱਚ ਸੀ, ਇਹਨੇ ਬੜੀ ਸੁੰਦਰ ਉਦੋਂ ਸ਼ਾਇਰੀ ਕੀਤੀ ਹੈ। ਲਿਖਦਾ, ਮੇਰੇ ਪਿਆਰੇ ਪੁੱਤਰ, ਕਦੇ ਮੈਂ ਵੀ ਬਾਦਸ਼ਾਹ ਹੁੰਦਾ ਸੀ ਮੇਰੇ ਪਿਆਰੇ ਪੁੱਤਰ, ਕਦੇ ਮੈਂ ਵੀ ਬਾਦਸ਼ਾਹ ਹੁੰਦਾ ਸੀ। ਦਸ ਲੱਖ ਫੌਜ ਸੀ ਜਿਹੜੀ ਉਹ ਮੈਨੂੰ ਸਲਾਮ ਕਰਿਆ ਕਰਦੀ ਸੀ, ਤੇ ਅੱਜ ਮੈਂ ਇੱਕ ਪਿਆਲੇ ਪਾਣੀ ਦੇ ਨਾਲ ਆਪਣਾ ਗੁਜ਼ਾਰਾ ਜਿਹੜਾ ਉਹ ਨਹੀਂ ਕਰ ਸਕਦਾ, ਨਹੀਂ ਹੋ ਰਿਹਾ ਮੇਰੇ ਤੋਂ। ਇਹ ਕੀ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਹ ਸੱਚੇ ਸਤਿਗੁਰ ਦੀ ਇਸ ਤਰ੍ਹਾਂ ਦੀ ਹੀ ਕਿਰਪਾ ਹੈ। ਤੇ ਗਲਤੀ ਕਿੱਥੇ ਹੋਈ ਏ? ਜਹਾਂਗੀਰ ਨੇ ਗਲਤੀ ਕੀਤੀ ਸੀ, ਧੰਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ, ਪਰ ਉਸਨੇ ਗੁਰੂ ਦੀ ਸ਼ਰਨ ਦੇ ਵਿੱਚ ਆਉਣ ਕਰਕੇ ਆਪਣਾ ਗੁਨਾਹ ਕਬੂਲ ਕੇ ਤੇ ਮਾਫੀ ਮੰਗ ਲਈ ਸੀ, ਜਿਸ ਕਰਕੇ ਚੰਦੂ ਪਾਪੀ ਸੀ, ਚੰਦੂ ਨੇ ਗੁੰਮਰਾਹ ਕੀਤਾ ਸੀ, ਉਹਨੂੰ ਸਜ਼ਾ ਦਵਾ ਦਿੱਤੀ ਸੀ, ਉਹ ਇਸ ਪਾਪ ਤੋਂ ਰਹਿ ਗਿਆ। ਤੇ ਸ਼ਾਹਜਹਾਂ ਜਿਹੜਾ ਸੀ, ਇਹਨੇ ਗੁਰੂ ਘਰ ਦੇ ਘੋੜੇ ਸਨ ਜਿਹੜੇ ਉਹ ਖੋਹ ਲਏ ਸਨ, ਬਾਬਾ ਬਿਧੀ ਚੰਦ ਜੀ ਲਾਹੌਰ ਤੋਂ ਲੈ ਕੇ ਆਏ ਸਨ। ਸੋ ਇਹ ਗੁਨਾਹ ਨੇ ਜਿਹੜੇ ਵੇਖੋ, ਇਹਨਾਂ ਗੁਨਾਹਾਂ ਨੇ ਇੱਕ ਰਾਜੇ ਨੂੰ ਕੈਦੀ ਬਣਾ ਦਿੱਤਾ ਹੈ ਤੇ ਉਹ ਵੀ ਤਰਸ ਰਿਹਾ ਹੈ ਪਾਣੀ ਦੀ ਘੁੱਟ ਨੂੰ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਇੱਥੇ ਇਹੀ ਦੱਸਦੇ ਨੇ, ਹਰ ਬਿਸਰਤੇ ਹੀ ਹਾਨ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏ ਦਾ। ਜੇ ਉਹ ਪੁੱਠੀ ਨਿਗਾਹ ਕਰ ਲੇ ਨਾ, ਤੇ ਫਿਰ ਵੱਡੇ ਵੱਡੇ ਜਿਹੜੇ ਬਾਦਸ਼ਾਹ ਨੇ ਉਹਨਾਂ ਨੂੰ ਵੀ ਘਾਹ ਖੋਤਣ ਲਾ ਦਿੰਦਾ ਹੈ। ਜੀ ਪ੍ਰਾਣ ਮਾਨ ਦਾਤਾ ਸਾਰਾ ਕੁਝ ਉਸੇ ਦੇ ਦਿੱਤਾ ਤੇ ਉਹੀ ਦੇਣ ਵਾਲਾ ਹੈ। ਕੀ ਵਿਸਰੇ ਦੁੱਖ ਬਹੁਤਾ ਲਾਗੇ, ਕੀ ਵਿਸਰ ਜਾਂਦਾ ਜਿਹਦੇ ਨਾਲ ਬੜਾ ਦੁੱਖ ਲੱਗਦਾ ਹੈ। ਪਰਮਾਤਮਾ ਦਾ ਨਾਮ ਵਿਸਰਨ ਦੇ ਨਾਲ ਦੁੱਖ ਲੱਗਦਾ ਹੈ। ਇਹ ਜਿਹੜੇ ਦੁੱਖ ਨੇ ਨਾ, ਰੱਬ ਦਾ ਨਾਮ ਵਿਸਰਨ ਦੇ ਨਾਲ ਆਉਂਦੇ ਨੇ। ਹਰ ਬਿਸਰਤੇ ਹੀ ਆਣ, ਰੱਬ ਦਾ ਨਾਮ ਵਿਸਰਦਿਆਂ ਹੀ ਜਿਹੜੀਆਂ ਉਹਦੀਆਂ ਦਿੱਤੀਆਂ ਹੋਈਆਂ ਬਰਕਤਾਂ ਨੇ ਉਹ ਘਟਣ ਲੱਗ ਜਾਂਦੀਆਂ ਹਨ ਜੀ।
ਰਹਾਉ। ਗੋਬਿੰਦ ਤਿਆਗ
ਅੱਗੇ ਜਿਵੇਂ ਨਾ ਤੂੰ ਤੇਰੇ ਹੱਥ ਦੇ ਵਿੱਚ ਅੰਮ੍ਰਿਤ ਆਇਆ ਤੇ ਉਹਨੂੰ ਡੋਲ ਦੇਵੇਂ ਤੇ ਮਿੱਟੀ ਹੈ ਜਿਹੜੀ ਉਹ ਚੁੱਕ ਲਵੇਂ। ਇਹ ਹੁਣ ਕਿੱਡਾ ਵੱਡਾ ਗੁਨਾਹ ਹੈ। ਅੰਮ੍ਰਿਤ ਹੱਥ ਦੇ ਵਿੱਚ ਆਇਆ ਏ, ਉਹਨੂੰ ਅੰਮ੍ਰਿਤ ਨੂੰ ਪੀਣ ਦੀ ਬਜਾਏ ਤੂੰ ਧਰਤੀ ਤੇ ਡੋਲ ਦੇਵੇਂ ਤੇ ਧਰਤੀ ਤੋਂ ਮਿੱਟੀ ਚੱਕ ਕੇ ਉਹ ਖਾਣ ਲੱਗ ਜਾਵੇਂ, ਤੇ ਇਹ ਹੁਣ ਕੋਈ ਅਕਲ ਵਾਲੀ ਗੱਲ ਥੋੜ੍ਹੀ ਏ, ਸਿਆਣਪ ਵਾਲੀ ਗੱਲ ਥੋੜ੍ਹੀ ਏ। ਗੋਬਿੰਦ ਤਿਆਗ ਅਰਥ ਹੁੰਦਾ ਸਵਾਦ, ਵਿਖੇ ਦਾ ਅਰਥ ਹੈ ਵਿਕਾਰ, ਬੁਰਿਆਈਆਂ ਦੇ ਸਵਾਦ ਦੇ ਵਿੱਚ ਸਿਓ ਆਸਕਤ ਮੂੜੇ। ਹੇ ਮੂਰਖਾ, ਤੂੰ ਜਿਹੜੇ ਵਿਕਾਰ ਨੇ ਨਾ, ਜਿਹੜੀਆਂ ਬੁਰਿਆਈਆਂ ਨੇ, ਉਹਨਾਂ ਦੇ ਰਸ ਦੇ ਵਿੱਚ
ਪਿਓ।
ਜਨਮ ਹੀ ਕੀ ਖਾਨ।
ਤੇ ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਜਿਹੜੇ ਬੁਰਿਆਈਆਂ ਨੇ, ਜਿਹੜੇ ਔਗਣ ਨੇ, ਇਹਨਾਂ ਦੇ ਵਿੱਚ ਤੂੰ ਲੱਗਿਆ ਹੋਇਆ ਹੈ। ਵਿਆਪਿਓ ਦਾ ਅਰਥ ਹੁੰਦਾ ਵਿਆਪਕ ਹੋਣਾ, ਲੱਗੇ ਰਹਿਣਾ, ਖਪਾ ਹੋਈ ਜਾਣਾ। ਕਾਮ ਕ੍ਰੋਧ ਲੋਭ ਵਿਆਪਿਓ, ਇਹ ਬੁਰਿਆਈਆਂ ਨੇ, ਵਿਕਾਰ ਨੇ, ਕਾਮ ਕ੍ਰੋਧ ਦੇ ਵਿੱਚ ਤੂੰ ਲੱਗਿਆ ਹੋਇਆ ਹੈ। ਜਨਮ ਹੀ ਕੀ ਖਾਨ, ਤੇ ਇਹਨਾਂ ਦੇ ਨਾਲ ਤੈਨੂੰ ਜਿਹੜੀਆਂ ਜਨਮਾਂ ਦੀਆਂ ਖਾਣੀਆਂ ਨੇ ਨਾ, ਉਹ ਹੀ ਮਿਲਣਗੀਆਂ। ਚਾਰ ਖਾਣੀਆਂ ਨੇ। ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਸਰਨ ਆਇਓ, ਜਿਹੜਾ ਉਹਦੀ ਸ਼ਰਨ ਦੇ ਵਿੱਚ ਆ ਗਿਆ ਹੈ, ਉਧਰ ਨਾਨਕ ਜਾਨ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇਸ ਤਰ੍ਹਾਂ ਜਾਣ ਲਓ ਵੀ ਉਹਦਾ ਭਲਾ ਹੋ ਜਾਏਗਾ। ਅਕਾਲ ਪੁਰਖ ਵਾਹਿਗੁਰੂ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਜਿਹੜਾ ਆਪਣੇ ਗੁਨਾਹਾਂ ਤੋਂ ਤੋਬਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ, ਗੁਰੂ ਕਿਰਪਾ ਕਰਦਾ, ਰਹਿਮਤ ਕਰਦਾ, ਉਹਦਾ ਭਲਾ ਹੋ ਜਾਂਦਾ।
ਅਵਿਲੋਕੋ ਰਾਮ ਕੋ ਮੁਖਾਰ ਬਿੰਦ।
ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਅੱਜ ਦੀ ਲੜੀ ਦਾ ਇਹ ਤੀਸਰਾ ਸ਼ਬਦ ਹੈ। ਅਵਲੋਕੋ ਦਾ ਅਰਥ ਹੁੰਦਾ ਵੇਖਣਾ। ਰਾਮ ਕੋ ਮੁਖਾਰ ਬਿੰਦ, ਮੁਖਾਰ ਬਿੰਦ ਦਾ ਅਰਥ ਹੈ ਸੁੰਦਰ ਚਿਹਰਾ। ਰਾਮ ਸਾਡੇ ਅੰਦਰ ਚਾਹਨਾ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰੀਏ ਜੀ।
ਖੋਜਤ ਖੋਜਤ ਰਤਨ ਪਾਇਓ, ਬਿਸਰੀ ਸਭ ਚਿੰਦ।
ਜਿਨ੍ਹਾਂ ਗੁਰੂ ਸਵਾਰਿਆਂ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨਾਂ ਦੀ ਚਾਹਨਾ ਬਣੀ ਹੋਈ ਹੈ, ਉਸ ਵਾਹਿਗੁਰੂ ਰਮੇ ਹੋਏ ਨੂੰ ਜੋ ਦਰਸ਼ਨਾਂ ਦੇ ਲਈ ਪ੍ਰਾਪਤ ਕਰਨਾ ਚਾਹੁੰਦੇ ਨੇ, ਖੋਜਤ ਖੋਜਤ ਉਹਨਾਂ ਨੇ ਫਿਰ ਲੱਭਦਿਆਂ ਲੱਭਦਿਆਂ ਰਤਨ ਪਾਇਓ, ਉਸ ਪ੍ਰਭੂ ਪਰਮਾਤਮਾ ਰਤਨ ਸਰੂਪ ਨੂੰ ਪ੍ਰਾਪਤ ਕਰ ਲਿਆ ਹੈ। ਵਿਸਰੀ ਸਭ ਚਿੰਦ, ਉਹਨਾਂ ਦੇ ਅੰਦਰ ਦੀ ਸਾਰੇ ਪ੍ਰਕਾਰ ਦੀ ਜਿਹੜੀ ਚਿੰਤਾ ਹੈ ਫਿਰ ਨਾਸ ਹੋ ਜਾਂਦੀ ਹੈ। ਨਾ ਜੰਮਣ ਮਰਨ ਦੀ ਚਿੰਤਾ, ਨਾ ਕਿਸੇ ਸੰਸਾਰ ਦੇ ਵਿੱਚ ਵਿਚਰਦੇ ਹੋਇਆਂ ਕਿਸੇ ਪਦਾਰਥ ਦੀ ਚਿੰਤਾ। ਹਰ
ਹਿਰਦੈ ਧਾਰ।
ਵਿਸ਼ਰਾਮ ਲਾ ਕੇ ਅੱਗੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨ ਕਮਲ ਨੇ, ਉਹਨਾਂ ਨੂੰ ਹਿਰਦੇ ਦੇ ਅੰਦਰ ਅਸੀਂ ਧਾਰਨ ਕਰਕੇ ਰੱਖੀਏ। ਪਰਮਾਤਮਾ ਦਾ ਨਾਮ ਹੈ ਜਿਹੜਾ, ਇਹੀ ਗੁਰਸਿੱਖ ਦੇ ਲਈ।